ਕੱਲ੍ਹ ਜਦੋਂ ਸ਼ਾਮ ਪਈ ਤੇ ਇੱਕ ਟੀਵੀ ਚੈਨਲ ਨੇ ਕੋਈ ਡਿਬੇਟ ਰੱਖੀ ਸੀ। ਡਿਬੇਟ ਭਾਵੇਂ ਹਿਮਾਚਲ ਦੇ ਅੰਦਰ ਖਾਲਸਾਈ ਝੰਡਿਆਂ ਦੇ ਬਾਰੇ ਸੀ, ਪਰ ਮੈਨੂੰ ਇੱਕ ਫੋਨ ਆ ਗਿਆ, ਕਹਿੰਦੇ ਵੀ ਡਿਬੇਟ ਦਾ ਵਿਸ਼ਾ ਬਦਲ ਗਿਆ। ਮੈਂ ਕਿਹਾ ਵੀ ਕੀ ਹੋ ਗਿਆ, ਮੈਂ ਸਫ਼ਰ ਸੀ। ਤਾਂ ਉਹ ਕਹਿੰਦੇ ਕਿ ਸ਼ੰਭੂ ਤੇ ਖਨੌਰੀ ਤੇ ਜਿਹੜੀ ਪੁਲਿਸ ਆ ਉਸ ਨੇ ਹਮਲਾ ਕਰਤਾ ਤੇ ਕਿਸਾਨ ਆਗੂਆਂ ਨੂੰ ਚੰਡੀਗੜ੍ਹ ਦੇ ਬਾਰਡਰ ਤੋਂ ਗ੍ਰਿਫਤਾਰ ਕਰ ਲਿਆ। ਵਿਸ਼ਾ ਬਦਲ ਗਿਆ, ਸ਼ਾਮ ਨੂੰ ਡਿਬੇਟਾਂ ਸ਼ੁਰੂ ਹੋ ਗਈਆਂ ਤੇ ਚੈਨਲ ਦੇ ਵਿੱਚ ਦਿਖਾਈ ਦੇਣ ਲੱਗ ਗਿਆ ਕਿ ਜਿਹੜੇ ਸਾਲ ਦੇ ਕਰੀਬ ਲੋਕ ਜਿਹੜੇ ਆ ਬਾਰਡਰਾਂ ਤੇ ਬੈਠੇ ਕਿਸਾਨ ਆਪਣੇ ਹੱਕਾਂ ਦੀ ਗੱਲ ਕਰਦੇ ਸੀ, ਜਿਹੜੀ ਲੜਾਈ ਬੜੇ ਲੰਬੇ ਸਮੇਂ ਤੋਂ ਪਹਿਲਾਂ ਦਿੱਲੀ ਦੇ ਬਾਰਡਰਾਂ ਤੇ ਲੜੀ, ਉਹਨਾਂ ਦੀ ਲੜਾਈ ਵਾਸਤੇ ਇੱਥੇ ਦੋ ਮੋਰਚੇ ਲੱਗੇ। ਉਹ ਮੋਰਚੇ ਜਿਹੜੇ ਆ ਉਹ ਕਿਸੇ ਬਿਰਲੇ ਟਾਟੇ ਦੇ ਪ੍ਰੋਗਰਾਮ ਨਹੀਂ ਸੀਗੇ, ਉਹ ਤਾਂ ਪਲੀ ਪਲੀ ਜੋੜ ਕੇ ਕਿਸੇ ਨੇ ਚਾਦਰ ਪਾਈ ਸੀ, ਕਿਸੇ ਨੇ ਤਰਪਾਲ ਪਾਈ ਸੀ, ਕਿਸੇ ਨੇ ਪੁਰਾਣੀ ਟਰਾਲੀ ਖੜਾਈ ਸੀ। ਉੱਥੇ ਇੱਕ ਮੋਰਚਾ ਲੱਗਾ ਹੋਇਆ ਸੀ, ਜਿੱਥੇ ਇੱਕ ਮੰਚ ਸਜਿਆ ਸੀ, ਜਿੱਥੇ ਖਨੌਰੀ ਜਿਹੜੇ ਕਿ ਡੱਲੇਵਾਲ ਸਾਹਿਬ ਦੀ ਜਿੱਥੇ ਰਿਹਾਇਸ਼ ਸੀ, ਉੱਥੇ ਗੁਰਦੁਆਰਾ ਸਾਹਿਬ ਵੀ ਬਣਾਇਆ ਗਿਆ ਸੀ, ਕਿਉਂਕਿ ਜਿਹੜਾ ਕਿਸਾਨ ਆ ਉਹ ਸਿੱਖੀ ਨਾਲ ਸੰਬੰਧਿਤ ਆ। ਤੇ ਤਸਵੀਰਾਂ ਦਿਖਾਈ ਦੇ ਰਹੀਆਂ ਸੀ ਕਿ ਪੁਲਿਸ ਨੇ ਇਹ ਗੱਲ ਦੱਸਤੀ, ਬੜੇ ਹੀ ਮਿੱਠੇ ਸੁਭਾਅ ਨਾਲ ਆਗੂ ਜਿਹੜੇ ਆ ਪਹਿਲੀ ਵਾਰ ਗੱਲ ਕਰਦੇ ਦਿਸੇ ਕਿ ਅਸੀਂ ਤੁਹਾਡੇ ਭਲੇ ਦੀ ਗੱਲ ਕਰ ਰਹੇ ਹਾਂ ਤੇ ਤੁਸੀਂ ਸਾਡੇ ਨਾਲ ਝਗੜਨਾ ਨਹੀਂਗਾ, ਜੇ ਝਗੜੋਗੇ ਤਾਂ ਫਿਰ ਅਸੀਂ ਤੁਹਾਨੂੰ ਬੰਦੇ ਵੀ ਬਣਾਵਾਂਗੇ ਤੇ ਤੁਸੀਂ ਸਾਡੀਆਂ ਬੱਸਾਂ ਵਿੱਚ ਚੜ੍ਹ ਜਾਓ। ਤਾਂ ਇਹ ਜਿਹੜੇ ਲੋਕ ਆ ਉਹਨਾਂ ਨੂੰ ਬੱਸਾਂ 'ਚ ਬਿਠਾਇਆ ਜਾ ਰਿਹਾ ਸੀ। ਤੇ ਇੱਕ ਟੀਵੀ ਚੈਨਲ ਵਾਲਾ ਦਿਖਾ ਰਿਹਾ ਸੀਗਾ ਕਿ ਕਿਵੇਂ ਜਿਹੜੇ ਜੇਵੀਸੀ ਮਸ਼ੀਨਾਂ ਉਹ ਕਿਸਾਨਾਂ ਦੇ ਉਹ ਆਸ਼ਿਆਨੇ ਢਾਹ ਰਹੀਆਂ ਸੀ, ਉਹਨਾਂ ਯੋਧਿਆਂ ਦੇ, ਉਹਨਾਂ ਕੀ ਨਾ ਸੰਘਰਸ਼ੀ ਲੋਕਾਂ ਦੇ, ਉਹਨਾਂ ਇਨਕਲਾਬੀਆਂ ਦੇ ਆਸ਼ਿਆਨੇ ਬੜੀ ਬੇਦਰਦੀ ਨਾਲ ਢਾਏ ਜਾ ਰਹੇ ਸੀ, ਜਿਹੜੇ ਉਹਨਾਂ ਨੇ ਪਲੀ ਪਲੀ ਜੋੜੀ ਸੀ। ਮੈਨੂੰ ਲੱਗਦਾ ਸੀ ਕਿ ਜਿਵੇਂ ਬਿਜੜੇ ਦਾ ਆਲ੍ਹਣਾ ਬਣਦਾ ਨਾ, ਕਿਉਂਕਿ ਕਿਸਾਨ ਕੋਈ ਕੋਈ ਕੀ ਨਾ ਠੱਗੀ ਨਹੀਂ ਮਾਰਦਾ ਜਾਂ ਕੋਈ ਹੋਰ ਮਾੜਾ ਕੰਮ ਨਹੀਂ ਕਰਦਾ, ਉਹ ਤਾਂ ਦਸਾਂ ਨੌ ਦੀ ਕਿਰਤ ਕਰਦਾ, ਬੀਜ ਬੀਜਦਾ ਤੇ ਕਣਕ ਹੁੰਦੀ ਆ ਤੇ ਉਹ ਵੇਚਦਾ ਤੇ ਉਹਦੇ ਹਿੱਸੇ ਵਿੱਚੋਂ ਉਹ ਇਹਨਾਂ ਕਿਸਾਨ ਸੰਘਰਸ਼ਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦਾ। ਮੈਂ ਦੇਖਿਆ ਕਿ ਜਿਹੜੇ ਸਬਜ਼ੀਆਂ ਦੇ ਬਣੇ ਪਤੀਲੇ ਸੀ ਉਹਨਾਂ ਦੇ ਢੱਕਣ ਧਰੇ ਰਹਿ ਗਏ, ਰੋਟੀਆਂ ਜਿਹੜੀਆਂ ਵਾ ਉਹ ਤਵੇ ਤੇ ਤਪਦੀਆਂ ਰਹਿ ਗਈਆਂ ਤੇ ਪੁਲਿਸ ਨੇ ਉਹਨਾਂ ਸਾਰਿਆਂ ਨੂੰ ਫੜ ਕੇ ਬੱਸਾਂ ਦੇ ਵਿੱਚ ਇੱਥੋਂ ਲੈ ਗਏ। ਤੇ ਮੰਜ਼ਰ ਬੜਾ ਮਾੜਾ ਸੀ, ਇੱਕ ਉਜਾੜਾ ਦਿਖਾਈ ਦੇ ਰਿਹਾ ਸੀ ਤੇ ਮੇਰੇ ਅੰਦਰ ਇੱਕ ਹੌਲ ਵੀ ਪੈ ਰਿਹਾ ਸੀ ਤੇ ਮਨ ਰੋ ਰਿਹਾ ਸੀ। ਪਰ ਜਦੋਂ ਅੱਜ ਵੀਹ ਤਰੀਕ ਦੀ ਸਵੇਰ ਜਦੋਂ ਹੋਈ ਤਾਂ ਮੈਂ ਜਦੋਂ ਸਵੇਰੇ ਟੀਵੀ ਚੈਨਲਾਂ ਦੇ ਦੇ ਚਰਚਾਵਾਂ ਦੇਖੀਆਂ ਜਾਂ ਖਬਰਾਂ ਦੇਖੀਆਂ ਤਾਂ ਮੈਨੂੰ ਇੱਦਾਂ ਲੱਗਾ ਕਿ ਰਾਤ ਵਾਲੀ ਗੱਲ ਕੋਈ ਵੱਡੀ ਗੱਲ ਨਹੀਂ ਹੈਗੀ।
ਐਵੇਂ ਮਨ ਦੇ ਅੰਦਰ ਤੂੰ ਵਹਿਮ ਕਰਦਾ। ਤੇ ਜੋ ਕੁਝ ਦਿਖਾਈ ਦਿੱਤਾ ਉਹ ਆਪਣੇ ਆਪ ਦੇ ਵਿੱਚ ਬੜਾ ਇੱਕ ਚੰਗਾ ਜਿਹਾ ਲੱਗਿਆ, ਤੇ ਉਹ ਚੰਗਾ ਲੱਗਣ ਕਰਕੇ ਮੈਂ ਅੱਜ ਤੁਹਾਡੇ ਨਾਲ ਤੇ ਖਾਸ ਤੌਰ ਤੇ ਜਿਹੜੀ ਆ ਜਿਹੜੀ ਕਿਸਾਨੀ ਲੀਡਰਸ਼ਿਪ ਆ, ਮੈਨੂੰ ਮਾਫ ਕਰਨਗੇ ਮੇਰੇ ਸਤਿਕਾਰਯੋਗ ਆ, ਤੇ ਮੇਰਾ ਜੀ ਕੀਤਾ ਕਿ ਉਹਨਾਂ ਦੇ ਜਿੰਨੇ ਪਿਛਲੇ ਸਮੇਂ 'ਚ ਤੁਸੀਂ ਕੰਮ ਕੀਤੇ ਆ ਉਹਨਾਂ ਨੂੰ ਬੂਰ ਪੈ ਗਿਆ। ਤੇ ਕਿਵੇਂ ਬੂਰ ਪੈ ਗਿਆ ਕਿ ਜਿਹੜੀਆਂ ਪਾਰਟੀਆਂ ਤੋਂ ਅਸੀਂ ਹੱਕਾਂ ਦੀ ਗੱਲ ਕਰ ਰਹੇ ਸੀ ਉਹ ਸਾਰੀਆਂ ਹੀ ਪਾਰਟੀਆਂ ਤੁਹਾਡੇ ਨਾਲ ਆ ਕੇ ਖੜ ਗਈਆਂ। ਸਿਰਫ ਇੱਕ ਜਿਹੜੀ ਆ ਜਿਹੜੀ Akali Dal ਆ, ਜਿਹਨੂੰ ਤੁਸੀਂ ਆਪਣੀ ਹਮਾਇਤੀ ਪਾਰਟੀ ਨਹੀਂ ਗਿਣਦੇ, ਪਿਛਲੇ ਸਮੇਂ 'ਚ ਤੁਸੀਂ ਜੋ ਕੁਝ ਉਹਨਾਂ ਨਾਲ ਕੀਤਾ ਉਹ ਆਪਾਂ ਬਾਅਦ 'ਚ ਇਸ ਦਾ ਖੁਲਾਸਾ ਕਰਾਂਗੇ, ਪਰ ਮੈਨੂੰ ਇੱਦਾਂ ਲੱਗਿਆ ਕਿ ਉਹ ਸਾਰੀਆਂ ਪਾਰਟੀਆਂ ਤੁਹਾਡੇ ਨਾਲ ਖੜੀਆਂ ਨੇ ਤੇ ਉਹਨਾਂ ਦੇ ਆਗੂ ਬੜੇ ਜੋਸ਼ ਨਾਲ ਉਹ ਤੁਹਾਡੀ ਹਮਾਇਤ ਕਰ ਰਹੇ ਨੇ। ਤੇ ਜਦੋਂ ਤੁਹਾਡੀ ਹਮਾਇਤ ਕਰ ਰਹੇ ਨੇ ਤੇ ਮੈਨੂੰ ਚੰਗਾ ਲੱਗਿਆ ਕਿ ਇਸ ਗੱਲ ਦੇ ਵਿੱਚ ਸਾਨੂੰ ਜਿਹੜੀ ਲੀਡਰਸ਼ਿਪ ਆ ਕਿਸਾਨੀ ਦੀ, ਉਹਨਾਂ ਦੀ ਸਾਨੂੰ ਦਾਤ ਵੀ ਦੇਣੀ ਚਾਹੀਦੀ ਹੈ ਤੇ ਉਹਨਾਂ ਨੂੰ ਵਧਾਈ ਵੀ ਦੇਣੀ ਚਾਹੀਦੀ ਹੈ। ਮੇਰੀ ਗੱਲ ਦਾ ਗੁੱਸਾ ਨਹੀਂ ਕਰੋਗੇ, ਇਹ ਇਹ ਪਹਿਲੀ ਵਾਰ ਹੋਇਆ ਦਿਖਾਈ ਦਿੱਤਾ ਕਿ ਸਮੇਂ ਦੀ ਪੰਜਾਬ ਦੀ ਸਰਕਾਰ ਦੇ ਜਿਹੜਾ ਪ੍ਰਸ਼ਾਸਨ ਹੈ ਉਹਨੇ ਬੜੇ ਵਧੀਆ ਢੰਗ ਦੇ ਨਾਲ ਤੇ ਤੁਹਾਨੂੰ ਪਿਆਰ ਦੇ ਨਾਲ ਉਹਨਾਂ ਨੇ ਕਿਹਾ ਕਿ ਬੰਦੇ ਬਣ ਜਾਓ ਤੇ ਆ ਜਾਓ, ਬੱਸਾਂ 'ਚ ਬੈਠ ਜਾਓ, ਨਹੀਂ ਤਾਂ ਤੁਸੀਂ ਤਿੰਨ ਸੌ ਤੇ ਅਸੀਂ ਤਿੰਨ ਹਜ਼ਾਰ। ਇਸ ਤਰ੍ਹਾਂ ਦਾ ਮੰਜ਼ਰ ਵੀ ਮੈਂ ਪਹਿਲੀ ਵਾਰ ਵੇਖਿਆ। ਤੇ ਜਿਹੜੀ ਸਾਡੀ ਤੁਹਾਡੀ ਸਭ ਤੋਂ ਵੱਡੀ ਆਪਾਂ ਪਾਰਟੀਆਂ ਦੀ ਗੱਲ ਕਰ ਲਈਏ ਕਿ ਕਿਹੜੀ ਕਿਹੜੀ ਪਾਰਟੀ ਆ, ਆਮ ਆਦਮੀ ਪਾਰਟੀ ਆ, ਇੱਥੇ Congress ਪਾਰਟੀ ਆ, ਇੱਥੇ ਭਾਜਪਾ ਵਾ, ਜਿਨ੍ਹਾਂ ਤੋਂ ਅਸੀਂ ਕਹਿ ਲਏ ਆ ਕਿਉਂਕਿ ਦੋ ਪਾਰਟੀਆਂ ਤਾਂ ਸੱਤਾ 'ਚ ਨੇ, ਆਮ ਆਦਮੀ ਤੇ ਭਾਜਪਾ, ਤੇ Congress ਜਿਹੜੀ ਵਿਰੋਧੀ ਧਿਰ 'ਚ ਬੈਠੀ ਆ, ਇਹਨਾਂ ਦੀ ਗੱਲ ਕਰਦੇ ਆ। ਅਕਾਲੀਆਂ ਦੀ ਗੱਲ ਆਪਾਂ ਬਾਅਦ 'ਚ ਕਰਾਂਗੇ, ਜਿਨ੍ਹਾਂ ਦੇ ਤੁਸੀਂ ਰੋੜੇ ਮਾਰੇ ਸੀ ਉਹਨਾਂ ਦੀ ਗੱਲ ਬਾਅਦ 'ਚ ਕਰਦੇ ਆ। ਹੁਣ ਮੈਂ ਆਮ ਆਦਮੀ ਦੀ ਗੱਲ ਕਰਦਾ ਕਿ ਕੱਲ ਜੋ ਕੁਝ ਹੋਇਆ, ਕਿਉਂਕਿ ਇੱਕ ਦੋ ਦਿਨ ਪਹਿਲਾਂ ਸਾਡੇ ਜਿਹੜੇ ਕੇਜਰੀਵਾਲ ਸਾਹਿਬ ਤੇ ਉਹਨਾਂ ਦੇ ਚਰਨ ਸੇਵਕ ਭਗਵੰਤ ਮਾਨ ਜੀ ਇਸ ਪੰਜਾਬ ਦੇ ਦੌਰੇ ਤੇ ਨੇ ਤੇ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਦਾ ਦੇ ਡੰਕੇ ਵਜਾ ਰਹੇ ਨੇ, ਤੇ ਉਹਨਾਂ ਦੇ ਹੁਕਮਾਂ ਨਾਲ ਜਿਹੜੀ ਇਹ ਫੌਜ, ਜਿਹੜੀ ਇਹ ਪੁਲਿਸ ਜਿਹਨੇ ਇਹ ਸਾਰਾ ਭਾਣਾ ਵਰਤਾਇਆ, ਉਹ ਉਹਨਾਂ ਦੀ ਪਾਰਟੀ ਦੇ ਆਗੂ ਟੀਵੀ ਤੇ ਬੈਠ ਕੇ ਚੀਮਾ ਸਾਹਿਬ ਜ਼ਿਕਰ ਕਰ ਰਹੇ ਸੀ। ਕਿੰਨੇ ਵਧੀਆ ਢੰਗ ਨਾਲ ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਪੰਜਾਬ ਦੀ ਤਰੱਕੀ ਲਈ ਤੁਹਾਡੇ ਆਸ਼ੀਆਨੇ ਢਾਹ ਰਹੇ ਆ, ਤੁਹਾਡਾ ਲੋਕਤੰਤਰੀ ਹੱਕ ਇਸ ਕਰਕੇ ਖੋਹ ਰਹੇ ਆ ਕਿਉਂਕਿ ਤੁਹਾਡੇ ਜਿਹੜੇ ਬੱਚੇ ਆ ਉਹਨਾਂ ਦਾ ਭਵਿੱਖ ਸਿਰਜ ਰਹੇ ਆ। ਉਹ ਕਹਿੰਦੇ ਕਿ ਉਹਨਾਂ ਦੇ ਨਾਲ ਕੀ ਨਾ ਦੂਸਰੇ ਹੋਰ ਆਗੂ ਵੀ ਜਿਹੜੇ ਆ ਉਹ ਬੜੇ ਵਧੀਆ ਢੰਗ ਨਾਲ ਗੱਲ ਕਰ ਰਹੇ ਸੀ, ਤੇ ਮੈਨੂੰ ਲੱਗਦਾ ਕਿ ਦੇਸ਼ ਦਾ ਸੂਬੇ ਦਾ ਖਜ਼ਾਨਾ ਮੰਤਰੀ ਜੇ ਇਹ ਗੱਲ ਕਹਿੰਦਾ ਹੋਵੇ ਤੇ ਸਾਨੂੰ ਸੁਣ ਲੈਣਾ ਚਾਹੀਦਾ। ਉਹ ਕਹਿੰਦੇ ਵੀ ਇਹ ਤੁਹਾਡੇ ਬੱਚਿਆਂ ਦੇ ਭਵਿੱਖ ਵਾਸਤੇ ਅਸੀਂ ਕਰ ਰਹੇ ਹਾਂ, ਉਹਨਾਂ ਦੇ ਉਜਲੇ ਭਵਿੱਖ ਲਈ, ਉਹਨਾਂ ਦੀ ਨੌਕਰੀਆਂ ਲਈ। ਜਿਹੜਾ ਇਹ ਜਿਹੜਾ ਕੀ ਨਾ ਨਸ਼ਾ ਵਧਿਆ ਵਾ, ਇਹ ਇਸੇ ਕਰਕੇ ਹੀ ਵਧਿਆ ਕਿਉਂਕਿ ਦੋ ਬਾਰਡਰ ਬੰਦ ਸੀਗੇ।
ਸੋ ਤੁਹਾਡੀ ਕਿਸਮਤ ਨੂੰ ਖੋਲ੍ਹਣ ਵਾਸਤੇ ਜਿਹੜੀ ਆਮ ਆਦਮੀ ਕਹਿੰਦੀ ਆ, ਉਹ ਤੁਹਾਡੇ ਲਈ ਅਸੀਂ ਕਰ ਰਹੇ ਹਾਂ। ਤੇ ਉਹਨਾਂ ਦੇ ਇੱਕ ਲੀਡਰ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ, ਮੈਨੂੰ ਬੜਾ ਚੰਗਾ ਲੱਗਾ, ਕਿ ਦਰਬਾਰ ਸਾਹਿਬ ਦੇ ਵਿੱਚ ਵੀ ਯਾਤਰੂ ਜਿਹੜੇ ਆ ਉਹ ਘਟ ਗਏ ਸੀਗੇ, ਕਿਉਂਕਿ ਇਹ ਰਸਤੇ ਦੋ ਬੰਦ ਸੀਗੇ। ਸੋ ਇੰਨੀ ਫਿਕਰਮੰਦੀ ਪੰਜਾਬ ਲਈ ਹੋਵੇ, ਪੰਜਾਬ ਦੇ ਕਿਸਾਨੀ ਲਈ ਹੋਵੇ, ਕਿਉਂਕਿ ਪਹਿਲਾਂ ਉਹ ਪੰਜ ਮਿੰਟ ਦੇ ਵਿੱਚ ਜਿਹੜੀਆਂ ਚੌਵੀ ਜਿਹੜੀਆਂ ਤੁਹਾਡੀਆਂ ਫਸਲਾਂ ਦੇ ਜਿਣਸਾਂ ਦੀ ਚੁਟਕੀ ਮਾਰ ਕੇ ਉਹਨਾਂ ਨੇ ਸਾਰੀ ਐਮਐਸਪੀ ਦਿੱਤੀ ਹੋਈ ਆ। ਸੋ ਤੁਹਾਡੇ ਤੁਹਾਡੇ ਨਾਲ ਤੁਹਾਡਾ ਫਿਕਰ ਤਾਂ ਹੈ ਹੀ ਆ, ਤੁਹਾਡੇ ਇੱਜ਼ਤ ਮਾਣ ਸਨਮਾਨ ਦਾ ਫਿਕਰ ਆ, ਪਰ ਉਹ ਤੁਹਾਡੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਦੀ ਗੱਲ ਕਰਦੇ ਨੇ। ਸੋ ਮੈਨੂੰ ਬਹੁਤ ਚੰਗਾ ਲੱਗਾ ਕਿ ਉਹ ਪਾਰਟੀ ਜਿਹੜੀ ਜਿਹਨੂੰ ਤੁਸੀਂ ਆਪਣੀ ਪਾਰਟੀ ਕਹਿੰਦੇ ਸੀ, ਜਿਨ੍ਹਾਂ ਨੇ ਬਦਲਾਅ ਦੀ ਗੱਲ ਕੀਤੀ, ਕਿਸਾਨ ਭਰਾਵੋ ਮਾਫ ਕਰਨਾ, ਗੁੱਸਾ ਨਾ ਕਰਿਓ, ਅੰਦਰ ਖਾਤੇ ਕਿੰਨੀਆਂ ਗੱਲਾਂ ਹੋਈਆਂ, ਕੀ ਕੁਝ ਹੋਇਆ, ਤੁਸੀਂ ਹਮਾਇਤ ਕੀਤੀ ਤੇ ਇੱਕ ਬਦਲਾਅ ਲੈ ਕੇ ਆਏ ਪੰਜਾਬ ਦੇ ਅੰਦਰ। ਤੇ ਮੈਨੂੰ ਲੱਗਦਾ ਉਹ ਬਦਲਾਅ ਹੁਣ ਤੁਹਾਡੇ ਲਈ ਨਹੀਂ, ਤੁਹਾਡੇ ਪੁੱਤਰਾਂ ਦੇ ਭਵਿੱਖ ਵਾਸਤੇ, ਨੌਕਰੀਆਂ ਵਾਸਤੇ, ਇਸ ਪੰਜਾਬ ਚੋਂ ਨਸ਼ਾ ਖਤਮ ਕਰਨ ਵਾਸਤੇ, ਇਸ ਪੰਜਾਬ ਦੀ ਖੁਸ਼ਹਾਲੀ ਵਾਸਤੇ ਉਹਨਾਂ ਨੇ ਇਹ ਬਾਰਡਰ ਖੋਲ੍ਹਿਆ ਤੇ ਤੁਸੀਂ ਉਹਨਾਂ ਦੇ ਨਾਲ ਸਹਿਮਤ ਹੋ, ਕਿਸੇ ਨਾ ਕਿਸੇ ਢੰਗ ਨਾਲ ਇਹ ਗੱਲ ਦਿਖਾਈ ਦਿੰਦੀ ਆ। ਇਹ ਵੀ ਵਧਾਈ ਆ ਆਪਣੇ ਆਪ ਦੇ ਵਿੱਚ। ਮੈਂ ਇਹ ਗੱਲ ਕਰਦਾ ਕਿ ਜੋਤਸ਼ੀ ਪੰਡਤ ਕਈ ਵਾਰੀ ਹਾਲਾਤਾਂ ਦਾ ਜ਼ਿਕਰ ਕਰਦੇ ਹੁੰਦੇ ਆ ਕਿ ਆ ਜਿਹੜੇ ਜਿਹੜੇ ਗ੍ਰਹਿ ਇੰਨੇ ਇਕੱਠੇ ਜੁੜੇ ਕਦੇ ਜੁੜੇ ਹੀ ਨਹੀਂ। ਸੋ ਉਸ ਕਰਕੇ ਮੈਂ ਕਹਿ ਰਿਹਾ ਕਿ ਤੁਹਾਡੀ ਪਾਰਟੀ ਨੇ ਤਾਂ ਤੁਹਾਡੇ ਲਈ ਇਹ ਕੁਝ ਕੀਤਾ ਹੀ ਕੀਤਾ ਤੇ ਤੁਹਾਨੂੰ ਵਧਾਈ ਹੈ ਇਸ ਗੱਲ ਦੀ। ਇਹਦੇ ਵਿੱਚ ਹੀ ਮੈਂ ਕਹਿ ਦੇਣਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਦੇਸ਼ ਤੇ ਰਾਜ ਕਰ ਰਹੀ ਆ, ਜਿਹਦੇ ਦੇ ਖਿਲਾਫ ਤੁਸੀਂ ਲੜਾਈ ਲੜੀ ਦਿੱਲੀ ਦੇ ਬਾਰਡਰਾਂ ਤੇ, ਉਸ ਲੜਾਈ ਦੇ ਵਿੱਚ ਲੋਕਾਂ ਨੇ ਮਦਦ ਕੀਤੀ, ਪੰਜਾਬ ਦਾ ਸਭ ਤੋਂ ਵੱਡਾ ਯੋਗਦਾਨ ਰਿਹਾ, ਸਾਡੇ ਐਨ ਆਰ ਆਈ ਭਰਾਵਾਂ ਦਾ ਯੋਗਦਾਨ ਰਿਹਾ। ਤੇ ਉਹ ਪਾਰਟੀ ਜਿਹੜੀ ਜਿਹਨੇ ਜਿਹਨੇ ਇਹ ਗੱਲ ਸੋਚੀ ਕਿ ਸਾਡੇ ਗੋਡੇ ਟਕਵਾਏ, ਮੋਦੀ ਸਾਹਿਬ ਦੇ ਗੋਡੇ ਕਿਸਾਨਾਂ ਨੇ ਟਕਵਾਤੇ, ਤਿੰਨ ਕਾਲੇ ਕਾਨੂੰਨ ਜਿਹੜੇ ਆ ਉਹਨਾਂ ਦਾ ਐਲਾਨ ਕਰ ਦਿੱਤਾ ਗਿਆ, ਪਰ ਤੁਹਾਨੂੰ ਛੁਣਛੁਣਾ ਫੜਾ ਦਿੱਤਾ, ਤੁਸੀਂ ਉਹ ਛੁਣਛੁਣਾ ਫੜ ਕੇ ਇਹ ਕੀ ਨਾ ਪੰਜਾਬ ਵੱਲ ਆਏ, ਕਿਉਂਕਿ ਕਿਸੇ ਇੱਕ ਧਿਰ ਨੂੰ ਇਸ ਤਰ੍ਹਾਂ ਦੀ ਆਫਰ ਸੀ ਕਿ ਆਓ ਪੰਜਾਬ ਵਿੱਚ ਤੁਹਾਨੂੰ ਮੁੱਖ ਮੰਤਰੀ ਬਣਾਉਂਦੇ ਆ। ਉਹ ਪਾਰਟੀ ਦੇ ਆਗੂ ਸਾਡੇ ਦੇਸ਼ ਦੇ ਜਿਹੜੇ ਵੱਡੇ ਇੱਕ ਅਦਾਰੇ ਦੇ ਮੰਤਰੀ ਆ, ਉਹ ਬੜੀ ਇਸ ਗੱਲ ਦੇ ਲਈ ਤਸੱਲੀ ਦਾ ਪ੍ਰਗਟਾਵਾ ਕਰ ਰਹੇ ਸੀ ਤੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਵੱਡੇ ਪੱਧਰ ਤੇ ਨਿੰਦ ਰਹੇ ਸੀ ਕਿ ਅਸੀਂ ਤਾਂ ਭਾਰਤੀ ਜਨਤਾ ਪਾਰਟੀ ਤਾਂ ਤੁਹਾਡੇ ਦੁਆਰ ਆ ਗਈ ਆ, ਤੁਸੀਂ ਦਿੱਲੀ ਜਾਣਾ ਚਾਹੁੰਦੇ ਸੀ, ਤੁਹਾਨੂੰ ਇੰਨੀ ਦੂਰੀ ਤੈਅ ਕਰਨੀ ਪੈਣੀ ਸੀ, ਤੇ ਸਾਡੀ ਭਾਰਤੀ ਜਨਤਾ ਪਾਰਟੀ ਨੇ ਵੇਖੋ ਤੁਹਾਡੇ ਦੁਆਰੇ ਆ ਕੇ ਚੰਡੀਗੜ੍ਹ ਤੁਹਾਡੇ ਨਾਲ ਮੀਟਿੰਗਾਂ ਕਰ ਰਹੇ ਨੇ ਤੇ ਤੁਹਾਡੇ ਨਾਲ ਧੋਖਾ ਕਰਤਾ। ਅਸੀਂ ਸਭ ਤੋਂ ਵੱਧ ਕਿਸਾਨਾਂ ਦੇ ਹਮਾਇਤੀ ਆ ਤੇ ਅਸੀਂ ਤਾਂ ਗੱਲ ਕਰ ਰਹੇ ਆ, ਤੇ ਭਾਵੇਂ ਕਿ ਇਹ ਊਂਠ ਦਾ ਬੁੱਲ ਤਾਂ ਕਿੰਨੇ ਦੇਰ ਹੋ ਗਈ ਆ ਨਹੀਂ ਡਿੱਗਿਆ, ਗਾਂਹ ਕਦੋਂ ਡਿੱਗੇਗਾ, ਮਹਾਰਾਜ ਕਿਰਪਾ ਕਰਕੇ ਡਿੱਗੇ, ਕਿਉਂਕਿ ਇਹ ਜਿਹੜੇ ਕਿਸਾਨ ਨੇ, ਜਿਹੜੇ ਵਿਚਾਰੇ ਮਿਹਨਤਕਸ਼ ਲੋਕ ਨੇ, ਇਹਨਾਂ ਨੂੰ ਜਿਸ ਤਰ੍ਹਾਂ ਗੁੰਮਰਾਹ ਕੀਤਾ ਜਾਂਦਾ ਜਾਂ ਜੋ ਇਹਨਾਂ ਦੇ ਨਾਲ ਧੋਖੇ ਹੋ ਰਹੇ ਨੇ, ਸੋ ਉਹ ਭਾਰਤੀ ਜਨਤਾ ਪਾਰਟੀ ਕਹਿੰਦੀ ਵੀ ਕਿਸਾਨਾਂ ਨਾਲ ਧੋਖਾ ਹੋ ਗਿਆ, ਅਸੀਂ ਹਮਾਇਤੀ ਆ, ਅਸੀਂ ਗੱਲ ਕਰਨ ਲਈ ਚੰਡੀਗੜ੍ਹ ਚ ਆਏ ਆ, ਤੇ ਜਿਹੜੀ ਜਿਹੜੀ ਪੰਜਾਬ ਦੀ ਸਰਕਾਰ ਆ ਇਹਨੇ ਘੇਰ ਕੇ ਭੁਲੇਖੇ 'ਚ ਲੈ ਕੇ ਤੁਹਾਡੇ ਨਾਲ ਵਿਸ਼ਵਾਸਘਾਤ ਕੀਤਾ ਤੇ ਉਹਨਾਂ ਦਾ ਵੱਡਾ ਦਮਗਜਾ। ਤੇ ਗੱਲ ਵੀ ਠੀਕ ਹੈ ਕਿ ਉਹ ਕਹਿੰਦੇ ਅਸੀਂ ਤਾਂ ਤੁਹਾਡਾ ਮਸਲਾ ਨਿਬੇੜਨਾ ਚਾਹੁੰਦੇ ਹੋ, ਤੇ ਇਹ ਜਿਹੜੀ ਇੱਕ ਵੱਡੀ ਧਿਰ ਜਿਹੜੀ ਦੇਸ਼ ਦੇ ਸੱਤਾ ਤੇ ਬੈਠੀ ਆ ਉਸ ਦੇ ਆਗੂ ਵੀ ਇਸ ਸਮੇਂ ਤੇ ਵੱਡੀ ਤੁਹਾਡੀ ਹਮਾਇਤ ਕਰ ਰਹੇ ਨੇ, ਤੇ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਸੋ ਇਸ ਗੱਲ ਉਸ ਵਧਾਈ ਦੇ ਵਿੱਚ ਇਹ ਵੀ ਇੱਕ ਹਿੱਸਾ ਆਉਂਦਾ। ਤੇ ਉਸ ਤੋਂ ਬਾਅਦ ਮੈਂ ਤੀਜੀ ਪਾਰਟੀ Congress ਦੀ ਗੱਲ ਕਰਦਾ। ਹੁਣ Congress ਦੇ ਰਾਜਾ ਵੜਿੰਗ ਜੀ ਭਾਵੇਂ ਕਿ ਚਲੋ ਵਿਰੋਧੀ ਧਿਰ 'ਚ ਨੇ, ਉਹ ਵੀ ਇਸ ਗੱਲ ਦੇ ਵਿੱਚ ਤੁਹਾਡੇ ਵੱਡੇ ਹਮਾਇਤੀ ਨੇ, ਤੇ ਹੋਰ ਚੰਨੀ ਸਾਹਿਬ ਤੇ ਹੋਰ ਸਾਰੇ ਆਗੂਆਂ ਨੇ ਵੱਡੀ ਪੱਧਰ ਦੇ ਉੱਤੇ ਸਿਆਸੀ ਭਾਸ਼ਣ ਤੇ ਸਿਆਸੀ ਬਿਆਨਬਾਜ਼ੀ ਕੀਤੀ ਆ। ਇਹ ਗੱਲ ਠੀਕ ਆ ਕਿ ਪੰਜਾਬ ਦੇ ਵਿੱਚ ਉਹਨਾਂ ਦਾ ਰਾਜ ਰਿਹਾ, ਆਉਣ ਵਾਲੇ ਸਮੇਂ ਵਿੱਚ ਵੱਡੀ ਲੜਾਈ ਦੇ ਉਹ ਦਾਅਵੇਦਾਰ ਬਣ ਬਣਦੇ ਦਿਖਾਈ ਦੇ ਰਹੇ ਨੇ, ਆਪਣੇ ਆਪ ਨੂੰ ਕਹਿੰਦੇ ਨੇ, ਤੇ ਉਹਨਾਂ ਦਾ ਹੱਕ ਵੀ ਸੀਗਾ ਕਿ ਪੰਜਾਬ ਦੇ ਵਿੱਚ ਵੱਡੀ ਗਿਣਤੀ 'ਚ ਕਿਸਾਨੀ ਜਿਹੜੀ ਆ ਉਹਦੇ ਹੱਕ 'ਚ ਆਵਾਜ਼ ਜ਼ਰੂਰ ਉਠਾਈ ਜਾਵੇ। ਸੋ ਜਿੱਥੇ ਉਹਨਾਂ ਨੂੰ ਇੱਕ ਸਿਆਸੀ ਏਜੰਡਾ ਮਿਲਿਆ, ਉੱਥੇ ਉਹ ਤੁਹਾਡੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰ ਰਹੇ ਨੇ। ਤੀਜੀ ਜਿਹੜੀ ਆ ਰਾਜਨੀਤਿਕ ਪਾਰਟੀ ਆ। ਚੌਥੀ ਉਹ ਲੋਕ ਨੇ, ਚੌਥੇ ਉਹ ਲੋਕ ਜਿਹੜੇ ਕਿ ਪੰਜਾਬ ਦੇ ਨਿਵਾਸੀ ਆ। ਮੈਂ ਗੱਲ ਕੀਤੀ ਨਾ, ਪੰਡਤ ਕਹਿੰਦੇ ਗ੍ਰਹਿ ਚਾਲ ਜਿਹੜੇ ਕਈ ਵਾਰੀ ਇਕੱਠੀ ਹੋ ਜਾਂਦੀ ਆ। ਸੋ ਦੇਖੋ ਕਿ ਇਹ ਇੱਥੋਂ ਦੀ ਸੱਤਾ ਤੇ ਬੈਠੇ ਲੋਕ ਵੀ ਤੁਹਾਡੇ ਨਾਲ ਨੇ, BJP ਜਿਹੜੀ ਤੁਹਾਨੂੰ ਹੱਕ ਨਹੀਂ ਸੀ ਦਿੰਦੀ ਉਹ ਵੀ ਤੁਹਾਡੇ ਨਾਲ ਆ, Congress ਵੀ ਤੁਹਾਡੇ ਨਾਲ ਆ। ਤੇ ਪੰਜਾਬ ਦੇ ਲੋਕਾਂ ਲਈ ਵੇਖੋ ਕਿੰਨੀ ਵੱਡੀ ਗੱਲ ਆ ਕਿ ਲੋਕ ਬਹੁਤ ਖੁਸ਼ ਨੇ। ਖਬਰਾਂ ਆ ਰਹੀਆਂ ਨੇ ਕਿ ਵਪਾਰੀ ਕਹਿੰਦੇ ਸਾਡਾ ਵਪਾਰ ਬੰਦ ਹੋ ਗਿਆ ਸੀਗਾ ਤੇ ਵਪਾਰ ਚੱਲ ਪੈਣਾ, ਵਪਾਰ ਚੱਲਣਾ ਤੇ ਸਾਡੇ ਪੰਜਾਬ ਦੀ ਖੁਸ਼ਹਾਲੀ ਦਾ ਇੱਕ ਰਸਤਾ ਖੁੱਲਣਾ। ਸੋ ਪੰਜਾਬ ਦੇ ਲੋਕਾਂ ਵਾਸਤੇ ਵੀ ਇੱਕ ਚੰਗੀ ਖਬਰ ਹੈ। ਸਾਰੀਆਂ ਧਿਰਾਂ ਹੀ ਜਿਹੜੀਆਂ ਉਹ ਉਹ ਅੱਜ ਖੁਸ਼ ਦਿਖਾਈ ਦੇ ਰਹੀਆਂ ਨੇ। ਸੋ ਇਹ ਇੱਕ ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਇਹ ਸਮਾਂ ਬਣਿਆ ਤੇ ਜਿਹਦੇ 'ਚ ਸਾਰਾ ਪੰਜਾਬ ਹੀ ਤੇ ਪਾਰਟੀਆਂ ਵੀ ਤੁਹਾਡੀ ਕਿਸਾਨ ਆਗੂ ਤੁਹਾਡੀ ਹਮਾਇਤ 'ਚ ਨੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਤੁਹਾਡੀ ਪੁਰਾਣੀ ਪਾਰਟੀ Akali Dal, ਅੱਜ ਉਹ ਬਹੁਤ ਜ਼ਿਆਦਾ ਫਿਕਰਮੰਦ ਆ ਤੇ ਹੰਝੂਆਂ ਰੋ ਰਹੀ ਆ ਤੁਹਾਡੇ ਇਹਨਾਂ ਹਾਲਾਤਾਂ ਦੇ ਵਿੱਚ। ਇਹ ਉਹ ਪਾਰਟੀ ਆ ਜਿਹੜੀ ਪਾਰਟੀ ਨੂੰ ਤੁਸੀਂ ਰੋੜੇ ਮਾਰੇ ਤੇ ਜਿਹੜੀ ਪਾਰਟੀ ਦੇ ਆਗੂਆਂ ਨੂੰ ਤੁਸੀਂ ਇੰਨੇ ਅਛੂਤ ਸਮਝਿਆ ਕਿ ਤੁਸੀਂ ਆਖਿਆ ਇਹਨਾਂ ਨੂੰ ਸਟੇਜਾਂ ਤੇ ਨਹੀਂ ਅਸੀਂ ਚੜ੍ਹਨ ਦੇਣਾ। ਤੇ ਇੱਕ ਵੱਖਰੀ ਗੱਲ ਵੇਖੋ ਕਿ ਇਹ ਪਾਰਟੀ ਦੇ ਵਰਕਰਾਂ ਨੇ ਵੱਡੀ ਗਿਣਤੀ ਵਿੱਚ ਸੌ ਚੋਂ ਸੱਤਰ ਪੈਸੇ ਸ਼ਮੂਲੀਅਤ ਵੀ ਕੀਤੀ ਤੁਹਾਡੇ ਮੋਰਚਿਆਂ ਵਿੱਚ, ਤੇ ਬਾਹਰ ਦੇ ਦੇਸ਼ਾਂ ਵਿੱਚੋਂ ਬਹੁਤ ਵੱਡੀ ਪੱਧਰ ਤੇ ਐਨ ਆਰ ਆਈ ਭਰਾਵਾਂ ਨੇ ਜਿਹੜੇ ਕਿ Akali Dal ਨਾਲ ਸੋਚ ਨਾਲ ਜੁੜੇ ਸੀਗੇ। ਇਹ ਮੈਂ ਕੋਈ ਇਹ ਨਹੀਂ ਕਹਿ ਰਿਹਾ ਕਿ ਆਸਾਨ ਕੀਤਾ, ਉਹਨਾਂ ਨੇ ਤਾਂ ਇੱਕ ਦਰਦ ਸਮਝ ਕੇ ਗੱਲ ਕੀਤੀ। ਉਹਨਾਂ ਨੇ ਇਸ ਮੋਰਚਿਆਂ ਦੇ ਵਿੱਚ ਵੱਡਾ ਜਿਹੜਾ ਯੋਗਦਾਨ ਪਾਇਆ। ਤੇ ਮਾਫ ਕਰਨਾ ਇਹ ਗੱਲ, ਇੱਕ ਬੰਦਾ ਲੇਖਾ ਜੋਖਾ ਕਰ ਰਿਹਾ ਸੀ, ਇੱਕ ਚੈਨਲ ਤੇ ਬੈਠਾ ਕਰ ਰਿਹਾ ਸੀ, ਮੈਂ ਉਹਦੇ ਨਾਲ ਸਹਿਮਤ ਹੋਵਾਂ ਜਾਂ ਨਾ ਹੋਵਾਂ, ਪਰ ਗੱਲ ਉਹਦੀ ਸੁਣਨ ਵਾਲੀ ਆ। ਉਹ ਕਹਿੰਦਾ ਵੀ ਤੁਸੀਂ ਹਜ਼ਾਰਾਂ ਕਰੋੜ ਰੁਪਈਆ ਉੱਥੇ ਰੋੜ ਕੇ ਆਏ, ਤੇ ਜੇ ਇਹੀ ਕਿਤੇ ਕਿਸਾਨਾਂ ਲਈ ਲੱਗ ਜਾਂਦਾ, ਕਿਉਂਕਿ ਪ੍ਰਾਪਤੀ ਨਹੀਂ ਕਰਕੇ ਆਏ ਅਸੀਂ, ਗੱਲ ਉੱਥੇ ਦੀ ਉੱਥੇ, ਪਰਨਾਲਾ ਉੱਥੇ ਹੀ ਖੜਾ, ਤੇ ਅੱਜ ਤੱਕ ਅਸੀਂ ਉਡੀਕ ਰਹੇ ਹਾਂ ਕਿ ਜਿਹੜੀ ਲੜਾਈ ਨੂੰ ਅਸੀਂ ਜਿੱਤ ਕੇ ਆਏ ਸੀ ਉਸ ਲੜਾਈ ਦਾ ਅੱਜ ਤੱਕ ਸਾਨੂੰ ਨਿਆਂ ਨਹੀਂ ਮਿਲ ਰਿਹਾ। ਲੜਾਈ ਅਸੀਂ ਫਿਰ ਲੜ ਰਹੇ ਹਾਂ, ਫਿਰ ਅਸੀਂ ਭੁੱਖ ਹੜਤਾਲਾਂ, ਮਰਨ ਵਰਤ, ਅਸੀਂ ਸੜਕਾਂ ਜਾਮ ਕਰਕੇ ਲੋਕਾਂ ਨੂੰ ਜਾਮ ਕੀਤਾ ਹੋਇਆ, ਤੇ ਲੋਕ ਜਿਹੜੇ ਆ ਸਾਨੂੰ ਮਾੜਾ ਵੀ ਕਹਿੰਦੇ ਨੇ। ਪਰ ਮੈਂ ਇਹ ਗੱਲ ਕਰਦਾ ਸੀ ਕਿ ਵੱਡੀ ਪੱਧਰ ਤੇ ਉਸ Akali Dal ਨੇ ਤੁਹਾਡੀ ਜਿਹੜੀ ਹੈ ਉਹ ਬਾਂਹ ਵੀ ਫੜੀ ਆ। ਸੋ ਤੁਹਾਡੀ ਅੱਜ ਦੀ ਇਸ ਹੋਣੀ ਦੇ ਲਈ ਉਹ ਬਹੁਤ ਜ਼ਿਆਦਾ ਫਿਕਰਮੰਦ ਹੈ। ਪਰ ਇੱਕ ਗੱਲ ਕਹਿੰਦੇ ਹੁੰਦੇ ਆ, ਕਹਿੰਦੇ ਕਿ ਫਿਰ ਪਛਤਾਏ ਕਿਆ ਹੋਤ ਜਬ ਚਿੜੀਆ ਚੁੱਗ ਗਈ ਖੇਤ। ਗੁਰਬਾਣੀ ਵੀ ਇਹ ਸਾਨੂੰ ਦੱਸਦੀ ਹੈ ਕਿ ਆਪੇ ਫਾਥੜੀਏ ਤੈਨੂੰ ਕੌਣ ਛਡਾਵੇ ਰਾਮ। ਭਰਾਵੋ, ਅੱਜ ਸਮਾਂ ਵਿਚਾਰਨ ਵਾਲਾ, ਸਮਾਂ ਦੇਖਣ ਵਾਲਾ। ਮੈਂ ਇਹ ਗੱਲਾਂ ਜਿਹੜੀਆਂ ਇਹ ਕਿਸਾਨ ਜਿਹੜੇ ਵੱਟਾਂ ਤੇ ਤੁਰ ਤੁਰਦੇ ਫਿਰਦੇ ਆ, ਰਾਤਾਂ ਕੱਟਦੇ ਆ, ਉਹਨਾਂ ਕਿਸਾਨਾਂ ਨੂੰ ਗੱਲ ਕਰਦਾ ਜਿਹੜੇ ਦਸਾਂ ਨੌਂ ਦੀ ਕਿਰਤ ਕਰਦੇ ਆ। ਉਹ ਭਰਾਵੋ, ਅੱਜ ਸਾਨੂੰ ਸਮਝਣ ਦੀ ਲੋੜ ਆ। ਮੈਂ ਇੱਕ ਮੈਨੂੰ ਗੱਲ ਯਾਦ ਆ ਗਈ, ਸਾਡੇ ਇੱਕ ਪੰਜਾਬੀ ਲੇਖਕ ਨੇ ਗੱਲ ਕਹੀ ਸੀ ਪੰਜਾਬ ਦੇ ਹਾਲਾਤਾਂ ਦੇ ਬਾਰੇ। ਉਹ ਕਹਿੰਦਾ ਅੱਜ ਆਖਾਂ ਵਾਰਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ। ਉਹਨੇ ਕਿਹਾ ਵੀ ਕਬਰਾਂ 'ਚੋਂ ਹੀ ਬੋਲ ਕੇ ਗੱਲ ਕਰ, ਅਸੀਂ ਪੰਜਾਬ ਦੀ ਬੋੜੀ ਕਰਨੀ ਆ। ਸੋ ਮੈਂ ਅੱਜ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਦਾ ਕਿ ਕਿਵੇਂ ਨਾ ਕਿਵੇਂ ਉਸ ਬਾਦਲ ਨੂੰ ਅੱਜ ਲੱਭੀਏ ਅਸੀਂ, ਉਸ ਬਾਦਲ ਨੂੰ ਕਿਵੇਂ ਅਸੀਂ ਮੋੜ ਕੇ ਲਿਆਈਏ ਜਿਹੜਾ ਬਾਦਲ ਦੇਵੀ ਲਾਲ ਨੂੰ ਨਾਲ ਲੈ ਕੇ, ਚੌਧਰੀ ਚਰਨ ਸਿੰਘ ਨੂੰ ਨਾਲ ਲੈ ਕੇ ਇਸ ਦੇਸ਼ ਦੀ ਕਿਸਾਨੀ ਦੇ ਲਈ ਵੱਡੀਆਂ ਲੜਾਈਆਂ ਲੜੀਆਂ ਤੇ ਜਿੱਤੀਆਂ, ਤੇ ਅੱਜ ਤੱਕ ਦੇ ਇਹ ਜੋ ਹਾਲਾਤ ਬਣ ਗਏ ਨੇ, ਇਹ ਹਾਲਾਤ ਤੱਕ ਨਹੀਂ ਸੀ ਪਹੁੰਚੇ। ਜਦੋਂ ਤੁਸੀਂ ਆਪਣੀ ਪਾਰਟੀ ਨੂੰ ਮਾਰੋਗੇ, ਜਦੋਂ ਤੁਸੀਂ ਯੋਜਨਾਬੱਧ ਢੰਗ ਨਾਲ ਇਹ ਆਪਣੀ ਜਿਹੜੀ ਸਿਆਸੀ ਪਾਰਟੀ, ਖੇਤਰੀ ਪਾਰਟੀ Akali Dal ਨੂੰ ਤੁਸੀਂ ਮਾਰੋਗੇ, ਤਾਂ ਫਿਰ ਇਹ ਦਿਨ ਦੇਖਣੇ ਪੈਣਗੇ। ਪਰ ਦੁੱਖ ਜ਼ਰੂਰ ਹੁੰਦਾ। ਕੱਲ ਜਦੋਂ ਸ਼ਾਮ ਪਈ ਤੇ ਇੱਕ ਟੀਵੀ ਚੈਨਲ ਨੇ ਕੋਈ ਡਿਬੇਟ ਰੱਖੀ ਸੀ।